ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਦੀਪ ਕੌਰ ਹੈ। ਮੇਰੇ ਤਿੰਨ ਬੱਚੇ ਨੇ, ਦੋ ਬੇਟੀਆਂ ਤੇ ਇੱਕ ਬੇਟਾ। ਸਰ, ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ 3 ਮਹੀਨੇ ਪਹਿਲਾਂ ਔਰ ਉਸ ਦੇ ਕਾਰਨ ਘਰ ਦਾ ਖਰਚਾ ਚੱਕਣਾ ਬਹੁਤ ਮੁਸ਼ਕਿਲ ਹੋ ਗਿਆ ਸੀ। ਮੈਂ ਇੱਕ ਸਕੂਲ ਵਿੱਚ ਹੈਲਪਰ ਲੱਗੀ ਹੋਈ ਸੀ। ਅਸੀਂ ਆਪਣਾ ਪਰਿਵਾਰ ਦਾ ਖਰਚਾ ਚਲਾ ਰਹੇ ਸੀਗੇ। ਉਹਨਾਂ ਦੀ ਡੈਥ ਹੋਣ ਤੋਂ ਬਾਅਦ ਸਾਡੇ ਘਰ ਦਾ ਖਰਚਾ ਚੱਲਣਾ ਬਹੁਤ ਮੁਸ਼ਕਿਲ ਹੋ ਗਿਆ ਤੇ ਹੁਣ ਸਾਨੂੰ ਇੱਕ ਸੰਸਥਾ ਮਿਲੀ, ਉਹਨਾਂ ਨਾਲ ਅਸੀਂ ਸੰਪਰਕ ਕੀਤਾ ਤੇ ਸੰਪਰਕ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਇਹ ਮਸ਼ੀਨ ਦਿੱਤੀ ਕੋਟੀਆਂ ਬੁਣਨ ਵਾਲੀ। ਮੈਂ ਤੇ ਮੇਰੀ ਬੇਟੀ ਦੋਨੋਂ ਅਸੀਂ ਰਲ ਕੇ ਇਸ ਮਸ਼ੀਨ ਤੇ ਕੋਟੀਆਂ ਬਣਾਵਾਂਗੇ ਤੇ ਸੇਲ ਕਰਾਂਗੇ, ਆਪਣੇ ਘਰ ਦਾ ਗੁਜ਼ਾਰਾ ਚਲਾਵਾਂਗੇ, ਬਹੁਤ ਅੱਛੀ ਤਰ੍ਹਾਂ ਚਲਾਵਾਂਗੇ। ਸਰ, ਮੈਂ Gurupanth Trust ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮਸ਼ੀਨ ਲੈ ਕੇ ਦਿੱਤੀ ਹੈ ਤੇ ਇਸ ਨਾਲ ਅਸੀਂ ਆਪਣੇ ਕੋਟੀਆਂ ਬੁਣ ਕੇ ਇਸ ਨਾਲ ਅਸੀਂ ਆਪਣਾ ਕੰਮ ਅੱਗੇ ਵਧਾਵਾਂਗੇ, ਇੰਨਾ ਜ਼ਿਆਦਾ ਵਧਾਵਾਂਗੇ ਕਿ ਸਾਨੂੰ ਦੇਖ ਕੇ ਹੋਰ ਵੀ ਗਰੀਬ ਪਰਿਵਾਰ ਇਸ ਸੰਸਥਾ ਨਾਲ ਜੁੜਨ ਤੇ ਆਪਣਾ ਘਰ ਦਾ ਆਪਣੇ ਮੁਸ਼ਕਿਲਾਂ ਹੱਲ ਕਰਨ। ਮੈਂ ਇਸ ਸੰਸਥਾ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਸਾਨੂੰ ਉਹਨਾਂ ਨੇ ਕੋਟੀਆਂ ਵਾਲੀ ਬੁਣਨ ਵਾਲੀ ਮਸ਼ੀਨ ਲੈ ਕੇ ਦਿੱਤੀ ਹੈ। ਪਰਮਾਤਮਾ ਕਰੇ ਕਿ ਸਾਡਾ ਕੰਮ ਇੰਨਾ ਜ਼ਿਆਦਾ ਚੜ੍ਹ ਸਕੇ, ਇੰਨਾ ਜ਼ਿਆਦਾ ਚੱਲੇ ਕਿ ਅਸੀਂ ਆਪਣੇ ਪਰਿਵਾਰ ਵਿੱਚ ਖੁਸ਼ ਰਹੀਏ ਤੇ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਚਲਾ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਨਜੀਤ ਕੌਰ ਹੈ। ਮੈਂ BA first year ਵਿੱਚ ਪੜ੍ਹਦੀ ਹਾਂ ਤੇ ਮੇਰੇ ਪਾਪਾ ਦੀ ਮਤਲਬ ਡੈਥ ਹੋ ਗਈ ਸੀ 3 ਦਸੰਬਰ ਨੂੰ ਤੇ ਘਰ ਵਿੱਚ ਕਮਾਉਣ ਵਾਸਤੇ ਵੀ ਕੋਈ ਸਾਧਨ ਨਹੀਂ ਸੀ। ਮੇਰੇ ਮੰਮਾ ਇੱਕ ਸਕੂਲ ਵਿੱਚ ਹੈਲਪਰ ਲੱਗੇ ਹੋਏ ਹਨ ਤੇ ਸਾਨੂੰ ਇਸ ਸੰਸਥਾ ਬਾਰੇ ਪਤਾ ਚੱਲਿਆ ਤਾਂ ਮੈਂ ਫੇਸਬੁੱਕ ਤੇ ਦੇਖਿਆ ਤੇ ਇਹਨਾਂ ਨਾਲ ਸੰਪਰਕ ਕੀਤਾ। ਤਾਂ ਮਤਲਬ ਮੇਰੇ ਮੰਮਾ ਨੂੰ ਇਸ ਮਸ਼ੀਨ ਬਾਰੇ ਮਤਲਬ ਨੌਲੇਜ ਹੈ ਸੀ, ਮੰਮੀ ਪਹਿਲੇ ਕੰਮ ਕਰਦੇ ਸੀ। ਤਾਂ ਅਸੀਂ ਇਹਨਾਂ ਨਾਲ ਸੰਪਰਕ ਕੀਤਾ ਤੇ ਇਹਨਾਂ ਨੇ ਸਾਨੂੰ ਇਹ ਮਸ਼ੀਨ ਮਤਲਬ ਦਿਵਾਈ, ਪ੍ਰੋਵਾਈਡ ਕੀਤੀ ਤੇ ਹੁਣ ਅਸੀਂ ਇੰਨਾ ਕੰਮ ਕਰਾਂਗੇ ਕਿ ਮੈਂ ਆਪਣੇ ਘਰ ਦਾ ਗੁਜ਼ਾਰਾ ਕਰ ਸਕਾਂ ਤੇ ਆਪਣਾ ਮਤਲਬ ਭਵਿੱਖ ਸੁਧਾਰ ਸਕਾਂ। ਮੈਂ ਸੰਗਤਾਂ ਨੂੰ ਬੇਨਤੀ ਕਰਦੀ ਹਾਂ ਕਿ ਇਸ ਸੰਸਥਾ ਦੇ ਨਾਲ ਜੁੜੋ ਤਾਂ ਕਿ ਵੱਧ ਤੋਂ ਵੱਧ ਮਤਲਬ ਹਰ ਪਰਿਵਾਰ ਦੀ ਮਦਦ ਕੀਤੀ ਜਾਵੇ, ਲੋੜਵੰਦਾਂ ਨੂੰ ਸਹਾਰਾ ਦਿੱਤਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।